ਸਵਾਗਤ ਆ ਜੀ ਤੁਹਾਡੇ ਆਪਣੇ Fiona Sam Punjabi ਦੇ ਚੈਨਲ ਤੇ, ਪੰਜਾਬੀ ਦੇ ਚੈਨਲ ਤੇ। ਤੇ ਆਪਾਂ ਮਾਂਜਦੇ ਪਏ ਸੀ ਜੀ ਹੁਣ ਭਾਂਡੇ ਭਾਂਡੇ ਭਾਂਡੇ। ਤੇ ਹੁਣ ਭਾਂਡੇ ਮਾਂਜਣ ਤੋਂ ਬਾਅਦ ਦੁੱਧ ਆਪਾਂ ਲੈ ਕੇ ਉਬਾਲ ਲਿਆ। ਜੈਬੂ ਚਲ ਗਈ ਆ ਸਕੂਲ ਤੇ ਟਿਫਨ ਪੈਕ ਕਰਕੇ ਉਹਨੂੰ ਭੇਜ ਦਿੱਤਾ ਸੀ। ਦੇਖਦੇ ਖਾ ਕੇ ਆਉਂਦੀ ਕਿ ਨਹੀਂ ਆਉਂਦੀ। ਕੱਲ ਤਾਂ ਉਹਨੇ ਅੱਧੀ ਪਰੌਂਠੀ ਖਾਧੀ ਸੀ, ਅੱਜ ਦੇਖਦੇ ਆ। ਤੇ ਹੁਣ ਮੈਂ ਬਣਾਉਣ ਲੱਗੀ ਸੀ ਪਰੌਂਠੇ ਸਬਜ਼ੀ ਵਾਲੇ, ਗੋਭੀ ਤੇ ਆਲੂ ਸਬਜ਼ੀ ਵਾਲੇ। ਮੈਂ ਕਿਹਾ ਸਭ ਤੋਂ ਪਹਿਲਾਂ ਭਾਂਡੇ ਮਾਂਜ ਲਈਏ, ਦੁੱਧ ਲੈ ਕੇ ਦੁੱਧ ਉਬਾਲ ਲਿਆ, ਡੋਲੂ ਧੋਈਏ। ਤੇ ਡੋਲੂ ਧੋਣ ਤੋਂ ਬਾਅਦ ਆਪਾਂ ਪਾਉਣਾ ਦੁੱਧ ਡੋਲੂ ਦੇ ਵਿੱਚ, ਤੇ ਫਿਰ ਆਪਾਂ ਕਰਨਾ ਗੈਸ ਚੁੱਲ੍ਹਾ ਸਾਫ਼, ਤੇ ਫਿਰ ਆਪਾਂ ਗਰਮਾ ਗਰਮ ਬਣਾਉਣੇ ਆ ਪਰੌਂਠੇ। ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਵਧੀਆ ਹੋਣਾ ਹੈ ਕਿਉਂਕਿ ਅੱਜ ਆਪਾਂ ਜਾਣਾ ਹੈ ਕਿਤੇ। ਤੇ ਮੈਂ ਕਿਹਾ ਪਹਿਲਾਂ ਖਿਲਾ ਪਿਲਾ ਕੇ ਸਾਰਿਆਂ ਨੂੰ ਤੇ ਫਿਰ ਆਪਾਂ ਨਿਕਲਦੇ ਹਾਂ ਜੀ। ਪਰੌਂਠੇ ਪਰੌਂਠੇ ਬਣਾ ਕੇ ਆਟਾ ਮੈਂ ਗੁੰਨ ਲਿਆ, ਆਟਾ ਵੀ ਹੁਣੇ ਗੁੰਨ ਕੇ ਹਟੀ ਸੀ ਸਵੇਰੇ। ਵਲੌਗ ਮੈਂ ਕਾਹਤੇ ਨਹੀਂ ਸਟਾਰਟ ਕੀਤਾ ਵਲੌਗ? ਆਹੋ, ਮੇਰਾ ਫੋਨ ਡੈੱਡ ਪਿਆ ਸੀ, ਮੈਂ ਚਾਰਜ ਨਹੀਂ ਲਗਾਇਆ ਸੀ ਰਾਤੀ। ਹਾਏ ਰੱਬਾ, ਕਿੱਥੇ ਗਿਆ ਇਸਕਾ ਢੱਕਣ? ਕਹਾਂ ਹੈ ਡੋਲੂ ਕਾ ਢੱਕਣ? ਡੋਲੂ ਕਾ ਢੱਕਣ। ਜਦੋਂ ਜੈਬੂ ਸਕੂਲ ਜਾਂਦੀ ਨਾ, ਸਵੇਰੇ ਸਵੇਰੇ ਸਾਰੇ ਕੰਮ ਹੋ ਜਾਂਦੇ ਆ, ਫਿਰ ਵਧੀਆ ਰਹਿੰਦਾ। ਮੈਨੂੰ ਢੱਕਣ ਹੀ ਨਹੀਂ ਮਿਲਦਾ ਪਿਆ। ਰੁਕਿਓ, ਢੱਕਣ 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 ਲੱਭਦੀ ਪਈ, ਢੱਕਣ ਔਖਾ ਹੀ ਆ। ਮੈਨੂੰ ਤਾਂ ਨੀ ਲੱਗਦਾ ਮਿਲੂਗਾ ਜਿੱਦਾਂ ਮੈਂ ਲੱਭਣ ਲੱਗੀ ਹੋਈ ਹਾਂ। ਅੱਜ ਦਾ ਮਿਸ਼ਨ ਢੱਕਣ। ਵਾਹਿਗੁਰੂ। ਉਹ ਭਰਾਵਾ ਏਡੇ ਬਾਅਦ ਬਾਅਦ ਚੋਂ ਢੱਕ ਆ ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ। ਚਲੋ ਜੀ, ਹੁਣ ਆਪਾਂ ਦੁੱਧ ਪਾਈਏ। ਦੁੱਧ ਵੀ ਉਬਾਲ ਲਿਆ ਮੈਂ, ਦੂਜੀ ਆ ਗਈ ਸੀ। ਡਿਸ਼ੂ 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 ਡਿਸ਼ੂ। ਦੁੱਧ ਪਾਈਏ ਡੋਲੂ ਚ, ਦੁੱਧ ਦੁੱਧ ਦੁੱਧ। ਤੇ ਹੁਣ ਨਾ ਦੁੱਧ ਕੱਢਣ ਤੋਂ ਬਾਅਦ ਮੈਂ ਨਾ ਇਹ ਜ਼ਰੂਰ ਕੱਟ ਕੇ ਖਾਂਦੀ ਹੁੰਦੀ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ। ਮਲਾਈ ਮਲਾਈ ਜਿਹੀ ਮਲਾਈ ਜੁੜਦੀ ਨਹੀਂ ਹੈਗੀ, ਨਹੀਂ ਤਾਂ ਬੰਦਾ ਦੇਸੀ ਘਿਓ ਕੱਢ ਲੈਂਦਾ ਘਰੇ। ਹਾਏ ਯਮੀ। ਇਹਨੂੰ ਵੀ ਲਾ- ਨਾਲ ਲੱਗਦਾ ਧੋ ਦੇਣਾ ਆਪਾਂ।
ਆਹ ਪਿਓ ਧੀ ਕਦੀ ਜੈਬੂ ਚੱਕ ਕੇ ਸੋ ਜਾਂਦੇ ਆ, ਕਦੀ ਇਬਾਦਤ ਚੱਕ ਕੇ ਸੋ ਜਾਂਦੇ ਆ। ਜੈਬੂ ਨੂੰ ਸਕੂਲ ਤੋਰ ਕੇ ਆਪ ਸੌਂ ਗਏ ਆ ਤੇ ਮੈਂ ਹੁਣ ਸਾਰਾ ਘਰ ਦਾ ਕੰਮ ਕਰ ਲਿਆ, ਝਾੜੂ ਫੇਰ ਲਿਆ ਆਪਾਂ, ਸਾਰਾ ਸਾਫ ਸੁਥਰਾ ਕਰ ਲਿਆ ਆ। ਤੇ ਹੁਣ ਆਪਾਂ ਬਣਾਉਣੇ ਲੱਗੇ ਆ ਜੀ ਪਰੌਂਠੇ, ਪਰੌਂਠੇ, ਪਰੌਂਠੇ। ਝਾੜੂ ਵੀ ਫੇਰ ਲਿਆ, ਕੱਪੜੇ ਥੋੜੇ ਜਿਹੇ ਸੀ ਮਸ਼ੀਨ 'ਚ ਪਾਉਣ ਵਾਲੇ, ਮੈਂ ਕਿਹਾ ਇਬਾਦਤ ਨੂੰ ਨਾ ਨਹੀਂ ਕਰਾ ਕੇ ਫੇਰ ਬਾਕੀ ਧੋਊਂਗੀ ਸਾਰੇ। ਆਟਾ ਵੀ ਗੁੰਨ ਲਿਆ ਸੀ ਆਪਾਂ ਨਾ, ਦਹੀਂ ਮੈਂ ਪਾਉਂਦੀ ਪਈ ਸੀ, ਦਹੀਂ ਮੁੱਲ ਹੀ ਲਿਆਂਦਾ ਸੀ। ਤੇ ਆਹ ਸਾਡੀ ਸਬਜ਼ੀ ਰਹੀ ਤੇ ਘਿਓ ਸਾਡਾ ਹੁੰਦਾ ਪਿਆ ਆ ਡਾਲਡਾ। ਤੇ ਸਾਰਾ ਤਿਆਰੀ ਤਿਆਰੀ ਸ਼ਿਆਰੀ ਕਰਕੇ ਆਪਾਂ ਹੁਣ ਬਸ ਬੈਠੇ ਹੋਏ ਆ। ਹੁਣ ਆਪਾਂ ਗਰਮਾ ਗਰਮ ਪਕਾਈਏ ਪਰੌਂਠੇ, ਪਰੌਂਠੇ, ਪਰੌਂਠੇ। ਸਿਆਲਾਂ ਨੂੰ ਨਾ ਉਹ ਨਹੀਂ ਹੁੰਦਾ, ਘਿਓ ਨਹੀਂ ਹੁੰਦਾ ਘਰੇ, ਘਿਓ ਕਹਿਤਾ, ਦਹੀਂ ਨਹੀਂ ਹੁੰਦਾ ਹੈਗਾ ਘਰੇ, ਮਤਲਬ ਸੰਘਣਾ ਨਹੀਂ ਜੰਮਦਾ। ਅੱਗੇ ਮੈਂ ਕਹਿ ਦਿੰਦੀ ਹੁੰਦੀ ਸੀ ਪਤਲਾ, ਸੰਘਣਾ ਨਹੀਂ ਹੁੰਦਾ ਹੈਗਾ, ਇਸ ਕਰਕੇ ਡੱਬੀਆਂ ਲੈ ਕੇ ਆਉਂਦੀਆਂ ਸੀ। ਘਿਓ ਹੋ ਗਿਆ, ਮੈਂ ਕਿਹਾ ਬਣਾਈਏ ਪਰੌਂਠੇ। ਗੋਭੀ ਉਦਾਂ ਦੇਖੋ ਖਾਧੀ ਨਹੀਂ, ਕਿਸੇ ਨੇ ਮੂੰਹ ਨਹੀਂ ਲਾਇਆ ਗੋਭੀ ਨੂੰ। ਇੱਦਾਂ ਵੀ ਸਬਜ਼ੀਆਂ ਖਾਣ ਨੂੰ ਦਿਲ ਨਹੀਂ ਕਰਦਾ। ਅੱਜ ਮੈਂ ਲਈ ਆ ਜੀ ਸਵੇਰੇ ਸਵੇਰੇ ਖੁੰਬਾ ਤੇ ਮਟਰ, ਖੁੰਬਾ ਮਟਰ ਲਏ, ਅੱਜ ਖੁੰਬਾ ਮਟਰ ਬਣਾਵਾਂਗੇ। ਬਾਕੀ ਦੇਖਦੇ ਕੀ ਬਣਾਉਣਾ, ਕਿਉਂਕਿ ਹੋਰ ਵੀ ਕੁਝ ਪਲਾਨ ਹੈਗਾ, ਉਹ ਤੁਹਾਨੂੰ ਤੁਸੀਂ ਬਸ ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ। ਦਹੀਂ ਤਿਆਰ ਕਰਕੇ ਆਪਾਂ ਰੱਖ ਦਿੱਤਾ ਪਲੇਟ ਵਿੱਚ ਸਜਾ ਕੇ ਤੇ ਹੁਣ ਆਪਾਂ ਬਣਾਈਏ ਪਰੌਂਠੇ। ਆ ਜਾਓ ਸਾਰੇ ਜਣੇ, ਖਾ ਲਓ ਗਰਮਾ ਗਰਮ। ਪੱਕਦੇ ਪਏ ਆ ਜੀ, ਕਹਿੰਦੇ ਪੱਕਦੇ ਪਏ ਆ, ਕਹਿੰਦੇ ਗਰਮਾ ਗਰਮ, ਗਰਮਾ ਗਰਮ ਪਰਾਂਠੇ, ਗਰਮਾ ਗਰਮ ਪਰਾਂਠੇ। ਵਾਹ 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 ਵਾਹ। ਬਸ ਹੁਣ ਸਵਾਦ ਹੁਣ, ਸਵਾਦ ਹੁਣ, ਸਵਾਦ ਹੋਵੇ ਬਸ। ਹੁਣ ਪਲੇਟ ਤਿਆਰ ਆ ਤੇ ਸਭ ਤੋਂ ਪਹਿਲਾਂ ਆਪਾਂ ਪਾ ਕੇ ਦਵਾਂਗੇ ਜੀ ਸੈਮ ਬੱਬਲੂ ਨੂੰ, ਕਿਉਂਕਿ ਸੈਮ ਬੱਬਲੂ ਨੂੰ ਲੱਗੀ ਹੋਈ ਹੈ ਭੁੱਖ, ਤੇ ਫਿਰ ਆਪਾਂ ਬਾਕੀ ਸਾਰੇ ਬਣਾ ਲੈਣੇ ਆ। ਆਟਾ ਨਾ ਮੈਂ ਤਾਜ਼ਾ ਗੁੰਨਿਆ ਸੀ, ਮੈਂ ਕਿਹਾ ਤਾਜ਼ੇ ਆਟੇ ਦੇ ਨਾ ਪਰੌਂਠੇ ਸਵਾਦ ਬਣਦੇ ਆ। ਹੋ ਜਾ ਫਿਲ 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 ਫਿਲ, ਚੱਜ ਨਾਲ ਪੱਕ ਜਾਵੇ। ਆ ਜਾਓ ਜੀ ਸਾਰੇ ਜਣੇ, ਆ ਕੇ ਖਾ ਲਓ ਪਰੌਂਠੇ। ਆ ਕਾਕਾ ਵੀ ਨਹਾ ਧੋ ਕੇ ਹੋ ਗਿਆ ਹੈ ਜੀ ਤਿਆਰ, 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 ਚਲ ਗਿਆ ਅੰਦਰ। ਤੇ ਕੱਪੜੇ ਦੇ ਮੈਲੇ ਦੇਖੋ ਕਿੱਦਾਂ ਕੀਤੇ ਹੋਏ ਆ, ਜਿੱਦਾਂ ਦਿਹਾੜੀਆਂ ਲਾ ਕੇ ਆਈ ਹੁੰਦੀ ਆ। ਹਾਏ, ਬਹੁਤ ਕੱਪੜੇ ਇਹਨਾਂ ਦੇ ਮੈਲੇ ਹੁੰਦੇ ਯਾਰ। ਮਸ਼ੀਨ ਲਾਉਣੀ ਆ ਜੇ ਮੈਂ, ਦੇਖੋ ਹੱਥ ਨਾਲ ਧੋਂਦੀ ਹੁੰਦੀ ਸੀ ਨਾ ਜਦੋਂ ਮੈਂ, ਤੇ ਉਦੋਂ ਮੇਰੀ ਬੱਸ ਹੁੰਦੀ ਹੁੰਦੀ ਸੀ ਕੱਪੜਿਆਂ ਕਰਕੇ। ਹੁਣ ਜੈਬੂ ਦੇ ਨਾ ਕ੍ਰੋਕਸ ਲੈ ਕੇ ਖੇਡਦੀ ਪਈ ਆ। ਪਰੌਂਠੇ ਖਾ ਕੇ ਆਰਾਮ ਨਾਲ ਤੇ ਹੁਣ ਤਿਆਰ ਹੋ ਕੇ, ਮੈਂ ਕਿਹਾ ਧੁੱਪ ਬਹੁਤ ਸੋਹਣੀ ਚੜੀ ਹੋਈ ਆ, ਅੱਜ ਨਹਾਈ ਨਹੀਂ ਦੀ ਕਰਾਈ ਦੇਵਾਂ। ਜੈਬੂ ਦੀ ਰਹਿ ਜਾਣੀ ਹੈ, ਜੈਬੂ ਦੀ ਫੇਰ ਦੇਖੂੰਗੀ ਮੈਂ ਕੱਲ ਨੂੰ। ਉਹਦੇ ਧੁੱਪਾਂ ਲੱਗਣੀਆਂ ਸਟਾਰਟ ਹੋਈ ਗਈਆਂ, ਮੈਂ ਵੀ ਨਹਾ ਲਵਾਂ। ਮੈਂ ਵੀ ਨਹਾਤੀ ਹੈਗੀ, ਖਾ ਪੀ ਕੇ ਖਿਲਾ ਖਲੂ ਦਿੱਤਾ ਸਾਰਿਆਂ ਨੂੰ। ਤੇ ਹੁਣ ਆਪਾਂ ਕਹੀਏ, ਆਪਾਂ ਸੋਚਿਆ ਕਿ ਅੱਜ ਆਪਾਂ ਪਾਵਾਂਗੇ ਵਾਈਟ ਕਲਰ ਦਾ ਸੂਟ। ਪਾਣੀ ਆਇਆ ਹੋਇਆ, ਨਿੱਘਾ ਹੀ ਆ। ਆਪਾਂ ਪਾਵਾਂਗੇ ਅੱਜ ਵਾਲਾ ਸੂਟ ਵਾਈਟ ਕਲਰ ਦਾ।
ਹਾਏ ਰੱਬਾ, ਧੁੱਪ ਤਿੱਖੀ ਆ, ਮਸ਼ੀਨ ਲਾਉਣੀ ਆ ਇੱਕ। ਮੈਂ ਨਾ ਉਹ ਧੋਣਾ ਸੈਮ ਦਾ ਕੋਟ, ਜੈਕਟ ਵਾਈਟ ਕਲਰ ਦੀ। ਜੈਬੂ ਬਾਤੇ ਬਾਤ ਨੂੰ ਸਾਰਾ ਦਿਨ ਬਾਅਦ ਚੱਪਲਾਂ ਦੇ ਨਾਲ ਹੀ ਖੇਡਦੀ ਰਹਿੰਦੀ, ਜਦੋਂ ਦੇਖੋ ਉਦੋਂ ਚੱਪਲਾਂ ਨਾਲ ਖੇਡਦੀ ਆ। ਕੁਛ ਨਹੀਂ ਹਾਲ। ਨਹਾ ਧੋ ਕੇ ਆਪਾਂ ਵੀ ਤਿਆਰ ਹੋ ਗਏ ਆ ਤੇ ਆਪਾਂ ਅੱਜ ਉਹ ਵਾਲੀ ਲਿਪਸਟਿਕ ਲਗਾਈ ਜਿਹਦੀ ਆਪਾਂ ਲੈ ਕੇ ਆਏ ਸੀ। ਦੱਸਿਓ ਕਿੱਦਾਂ ਦਾ ਲੱਗਦਾ ਪਿਆ ਕਰੜ। ਤੇ ਉਹ ਵੀ ਆਪਾਂ ਪਾ ਲਿਆ ਮੰਗਲ ਸੂਤਰ ਤੇ ਨਾਲ ਦੇ ਟੋਪਸ। ਤੇ ਚੋਰ ਮੇਰੀ ਚੋਰੀ ਕਰਕੇ ਬਿੰਦੀਆਂ ਦਾ ਪਤਾ ਲੈ ਗਿਆ। ਚੋਰ ਚੋਰ ਨਹਾ ਕੇ ਹਟਿਆ ਸੀ ਤੇ ਚੋਰ ਨਹਾਤਾ ਲੱਗਦਾ ਹੈਗਾ। ਦੇਖੋ ਕੀ ਖਾ ਕੇ ਆਇਆ, ਓਟਸ ਖਾ ਕੇ ਹਟਿਆ ਚੋਰ। ਓ ਚੋਰ, ਓ ਚੋਰ, ਚੋਰ ਬਿੰਦੀਆਂ ਫੜਾ ਦੇ ਚੋਰ। ਮੈਂ ਨੀ, ਮੈਂ ਨੀ, ਮੈਂ ਨੀ, ਮੈਂ ਨੀ। ਆ ਹੱਪ ਦੇ ਦੇ ਪਲੀਜ਼, ਪਲੀਜ਼ ਦੇ ਦੋ। ਹਾਏ ਯਾਰ, ਹੋਰ ਕੁਛ ਦੇਣਾ ਪੈਣਾ ਇਹਨੂੰ ਮੈਨੂੰ। ਕੁਛ ਹੋਰ ਦਿੰਦੇ ਤੈਨੂੰ। ਆ ਜਾ, ਆ ਜਾ, ਆ ਜਾ। ਨਿਆਣੇ ਹਟਦੇ ਕਿਤੇ? ਲੈ ਗਈ। ਮੈਂ ਦੇਖਦੀ ਪਈ ਸੀ, ਮੈਂ ਕਿਹਾ ਕੁਛ ਲਾਉਂਦੀ ਪਾਉਂਦੀ ਆ ਉਹਦੇ ਵਿੱਚੋਂ ਕੱਢ ਕੇ। ਇਬਾਦਤ ਲੈ, ਕੁਛ ਹੋਰ ਲੈ ਲਾ, ਕੁਛ ਹੋਰ ਦਵਾਂ ਕਿ ਇਹਨੂੰ? ਸਾਰਾ ਕੁਛ ਤਾਂ ਜ਼ਰੂਰੀ ਆ। ਪਹਿਲਾਂ ਰੱਖ ਕੇ ਆਵਾਂ ਸਮਾਨ, ਕਿਤੇ ਲੱਗ ਗਿਆ ਹੱਥ ਨਾ ਜੈਬੂ ਤੇ ਬਸ ਸਮਾਨ ਗਿਆ। ਅਲਮਾਰੀ 'ਚ ਰੱਖ ਦੇਣਾ। ਖੁੱਲ ਜਾ ਸਿਮ ਸਿਮ। ਅਲਮਾਰੀ ਵੀ ਦੇਖ ਲਓ ਆਪਣੀ, ਆਪਾਂ ਟਕਾ ਲਈ ਸੀ ਚੱਜ ਨਾਲ। ਸੂਟ ਐਨ ਆਪਾਂ ਰੱਖ ਲਏ ਸੀ ਤੈਅ ਮਾਰ ਕੇ ਤੇ ਸਾਰੀ ਅਲਮਾਰੀ ਖਾਲੀ ਕਰ ਦਿੱਤੀ ਤੇ ਉਹ ਸੈਮ ਦੇ ਕੱਪੜੇ ਰੱਖ ਦਿੱਤੇ। ਜੈਵਿਕਾ ਹੁਣਾਂ ਦੇ ਹਜੇ ਰੱਖਣੇ ਆ। ਤੇ ਮੈਂ ਹਨਾ ਆ ਵੀ ਡੱਬਾ ਪਿਆ ਮੇਰੇ ਕੋਲ। ਨਿਆਣਿਆਂ ਨੂੰ ਮੈਂ ਘੱਟ ਹੀ ਦਿਖਾਉਂਦੀ ਹੁੰਦੀ ਜੈਵਿਕਾ ਤੇ ਇਬਾਦਤ ਨੂੰ, ਕਿਉਂਕਿ ਫਿਰ ਖਰਾਬ ਕਰ ਦਿੰਦੇ। ਇਹਦੇ ਵਿੱਚੋਂ ਮੈਂ ਕੱਢ ਕੇ ਪਤਾ ਕੀ ਪਾਉਣਾ ਹੈ, ਆਹ ਰਿੰਗ ਪਾਉਂਗੀ ਬਸ, ਹੋਰ ਨਹੀਂ ਕੁਛ ਵੀ ਪਾਉਣਾ। ਬਾਲਾਂ ਤੇ ਕੁਛ ਨਹੀਂ ਲਾਉਣਾ ਆਪਾਂ। ਲਓ ਜੀ, ਆਹ ਪਰਸ ਬਹੁਤ ਸੋਹਣਾ ਟਿੱਡੂ ਜਿਹਾ, ਉਹ ਤੋਂ ਬਿੰਦੀਆਂ ਦਾ ਪੱਤਾ ਫੜਾ। ਤੇ ਮੇਰੀਆਂ ਚੂੜੀਆਂ ਚੂੜੀਆਂ ਚੂੜੀਆਂ, ਕੁਛ ਚੂੜਾ ਚੂੜਾ ਪਾ ਲਈਏ। ਆਹ ਵਾਲਾ ਮੈਂ ਚੂੜਾ ਕੱਢ ਕੇ ਲੈ ਕੇ ਆਈ ਆ, ਇਹ ਮੇਰੇ ਵਿਆਹ ਵਾਲਾ ਚੂੜਾ ਆ। ਆਹ ਵਾਲੀਆਂ ਬੰਗਾਂ ਵੀ ਆ ਵਿੱਚ ਆ ਜਿਹੜਾ ਬਾਵਲਾ ਇਹ ਮੈਂ ਬਾਅਦ ਚ ਲਿਆ ਸੀ, ਮੈਂ ਕਿਹਾ ਆਹ ਪਾਉਂਦੇ ਆ, ਖੋਹ ਹੀ ਲਿਆ ਮੈਂ ਉਹ ਤੋਂ, ਸੈੱਟ ਬਣਾ ਕੇ ਪਾਉਂਦੇ ਆ। ਇਸ ਐਸੇ ਐਸੇ ਕਰ ਕਰ ਐਸੇ। ਹਾਏ, ਪਰ ਬੰਗਾਂ ਘੱਟ ਲੱਗਦੀਆਂ ਮੈਨੂੰ। ਸ਼ਿਟ ਮੈਨ ਸ਼ਿਟ। ਚਾਰ ਚਾਰ ਪੰਜ ਪੰਜ ਬੰਗਾਂ ਵੀ ਆ ਜਾਵੇ ਤਾਂ ਵੀ ਸੈੱਟ ਵਧੀਆ ਬਣ ਜਾਣਾ। ਇਬਾਦਤ ਉੱਠ ਜਾ, ਉੱਠ ਜਾ। ਇਹ ਨਹੀਂ ਬਣ ਗਿਆ, ਬਣ ਗਿਆ। ਚਾਰ ਚਾਰ ਚੂੜੀਆਂ ਹੋਣੀਆਂ ਵਿੱਚ ਗਾਇਸ, ਚਾਰ ਚਾਰ ਚੂੜੀਆਂ ਕਾ ਸੈੱਟ ਬਣਾ ਕੇ ਪਾਉਂਦੇ ਆ।
ਇੱਦਾਂ। ਰੁਕ, ਮੈਂ ਬਣਾ ਕੇ ਪਾਉਂਦੀ ਆ, ਵੇਟ। ਪਾ ਲਿਆ ਆਪਾਂ ਚੂੜਾ, ਦੱਸਿਓ ਕਿਵੇਂ ਦਾ ਲੱਗਦਾ ਹੈ। ਤੇ ਨਾਲ ਆਪਾਂ ਆ ਪਾਈ ਰਿੰਗ। ਧੁੱਪ ਬੜੀ ਤੇਜ਼ ਅੱਜ। ਬਾਤੇ ਇਹ ਬਾਤੇ ਸੰਭਾਲ ਕੇ ਰੱਖਣਾ। ਇਹ ਵਾਲਾ ਚੂੜਾ ਵੀ ਸੋਹਣਾ ਲੱਗਦਾ ਪਾਇਆ ਹੋਇਆ। ਆਪ ਬਣਾਇਆ ਬੰਗਾ ਵਿੱਚੋਂ ਕੱਢ ਕੇ ਤੇ ਆਹ ਏਦਾਂ। ਮੇਰੇ ਤੋਂ ਨਾ ਉਹ ਵੀ ਹੈਗੀ ਆ ਝਾਂਜਰਾਂ ਜੀ, ਕਹਿੰਦਾ ਝਾਂਜਰਾਂ ਪਾ ਲਓ, ਸਾਰਾ ਕੁਛ ਅੱਜ ਹੀ ਪਾ ਲਓ। ਕਾਕਾ ਆ ਗਿਆ ਸਕੂਲ ਤੋਂ। ਕਾਕੇ ਹਾਏ ਕਰਦੇ। ਅੱਜ ਸੁੱਤਾ ਨਹੀਂ ਸੀ ਵੈਸੇ?
ਨਹੀਂ।
ਨਹੀਂ, ਠੀਕ ਆ, ਚਲੋ। ਇਹ ਚੂੜਾ ਲੱਗਦਾ ਇੰਨਾ ਮਧੋਲਾ ਮੇਰਾ ਸਕੂਲੋਂ ਆਇਆ। ਖਾਧਾ ਸੀ ਸਾਰਾ ਕੁਛ ਜੋ ਜੋ ਮੰਮਾ ਨੇ ਟਿਫਨ ਚ ਪਾਇਆ ਸੀ?
ਹਾਂ।
ਕੀ ਕੀ ਖਾਧਾ ਸੀ?
ਸਟ੍ਰਾਬੇਰੀ।
ਸਟ੍ਰਾਬੇਰੀ?
ਹਾਂ।
ਹੋਰ ਕੀ ਖਾਧਾ?
ਫਰੂਟ।
ਫਰੂਟ? ਫਰੂਟ ਤੇ ਸਟ੍ਰਾਬੇਰੀ ਖਾਧੀ ਆ ਜੀ। ਘਰੇ ਜਾ ਕੇ ਚੈੱਕ ਕਰਦੇ ਆ ਕੀ ਕੀ ਖਾ ਕੇ ਆਇਆ ਪੁੱਤ। ਚਲੋ।
ਚਲੋ ਜੀ, ਹੁਣ ਆਪਾਂ ਚੱਲੇ ਹਾਂ ਹੁਸ਼ਿਆਰਪੁਰ ਨੂੰ।
ਹਾਂਜੀ, ਮੈਂ ਸਮਾਨ ਜਿਹਾ ਲੈ ਕੇ ਆਉਣਾ ਸੀ, ਥੋੜਾ ਬਹੁਤਾ ਸਮਾਨ ਪਿਆ ਸੀ, ਮੈਂ ਕਿਹਾ ਉਹ ਲੈ ਆਈਏ।
ਹੂੰ ਹੂੰ ਚਲੋ ਚੱਲੀਏ।
ਚਲੀਏ? ਚਲੋ ਬਾਤੇ ਤਿਆਰ ਆ ਲੋਲੀਪੌਪ ਦੇ ਨਾਲ।
ਇਹ ਬਣ ਗਿਆ ਕਿਲਵਿਸ਼ ਕਿਲਵਿਸ਼ ਕਿਲਵਿਸ਼।
ਲੈ ਜਾਣ ਕੇ ਜਾਣ ਕੇ ਹਾਸਾ ਆਉਂਦਾ ਇਹਨੂੰ।
ਹੂੰ
ਜੈਬੂ ਘਰੇ ਛੱਡ ਦੇਣੀ ਆ।
ਹਾਂ, ਚਲੋ ਚੱਲੀਏ।
ਇਹਨੂੰ ਜੈਬੂ ਨੂੰ ਬਹਾਨਾ ਲਾਇਆ ਕਿ ਜੇ ਬਾਰਾਂ ਨੂੰ ਟੀਕਾ ਲਾਉਣ ਚੱਲੇ ਆ। ਚਲੋ ਸਿੰਮੂ, ਲੇਟ ਹੋ ਜਾਣਾ ਫਿਰ ਆਪਾਂ।
ਚਲੋ ਚਲੋ ਜੀ।
ਸੈਮ ਨੇ ਸਾਨੂੰ ਕੁਛ ਹੋਰ ਨਿਕਲ ਆਇਆ, ਸ਼ਕਰਕੰਦੀਆਂ ਖਿਲਾਉਣ ਲੱਗ ਪਿਆ।
ਹੈਂ?
ਸ਼ਕਰਕੰਦੀਆਂ।
ਤੇ ਸ਼ਕਲ ਗੰਦੀ ਨੂੰ ਸ਼ਕਰ ਗੰਦੀ ਖਿਲਾਉਣੀ ਆ।
ਕੀ ਕਹਿਣ ਦਾ ਮਤਲਬ?
ਖਾ ਲਓ ਜੀ, ਖਾ ਲਓ ਸ਼ਕਰ ਗੰਦੀ।